ਖੋ ਜੀ ਸਾਡੀ ਇੱਕ ਜਿੰਗ ਹੋਈ ਆ ਜਿੱਤੇ ਵਿੱਚ ਸਾਂਝੀ ਐਕਸ਼ਨ ਕਮੇਟੀ ਬੈਠੀ ਤੇ ਇੱਕ ਅ ਇਦਾਸ ਸਟੇਟ ਵਰਕਰ ਜੂਨੀਅਨ ਉਹ ਵੀ ਬੈਠੀ ਸੀ ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਜੀ ਉੱਤੇ ਕੋਈ ਵਿਚਾਰ ਚਚਾ ਨਹੀਂ ਸਾਡੇ ਪ੍ਰੈਸ ਨੋਟ ਤੇ ਹੋਈ ਜਿਹੜੇ ਦੂਜੀ ਜਥੇ ਬੰਦੀ ਨੇ ਉਹ ਉੱਤੇ ਵਿਚਾਰ ਚਚਾ ਹੋਈ ਆ ਤੇ ਟ੍ਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟ੍ਰਾਂਸਪੋਰਟ ਦੇ ਵਿਭਾਗ ਦੇ ਉਹ ਕਹਿੰਦਾ 10 ਦਿਨ ਵੀ ਬੰਦ ਕਰ ਲਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਪਰੋਂ ਕਿਤੇ ਨਾ ਕਿਤੇ ਜਾਣਗੇ ਉਹ ਕਿੰਨਾਂ ਬੰਤ ਕਰਨਗੇ ਤੇ ਇਸ ਤੁਹਾਨੂੰ ਤਾਂ ਪਤਾ ਹੀ ਹੈ ਤੁਹਾਡੇ ਮਨ ਦੇ ਮਾਈ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾ ਆਪਣੀਆਂ ਮਨਾਉਂਦੇ ਆ ਕਹਿੰਦੇ ਆ ਘੁੰਦੇ ਆ ਇਹਨਾਂ ਨੂੰ ਬੜਾ ਲੰਮਾ ਸਮਾਂ ਹੋ ਗਿਆ ਅਸੀਂ ਕੋਸ਼ਿਸ਼ ਕਰ ਰਹੇ ਆਂ ਯਾਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ ਤੁਸੀਂ ਸਾਡੀਆਂ ਦਾੜੀਆਂ ਲਵੇ ਦੇ ਤੇ ਜਿਵੇਂ ਸਾਰੇ ਜਿੱਤੇ ਰੰਗ ਕੀਤੇ ਕਾਲੇ ਰੰਗ ਕੀਤੇ ਹੋਣਗੇ ਹੁਣ ਤੇ ਵੈਸੇ ਹੀ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਸਾਬ ਲੱਗਦਾ ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀ ਜਾਣਗੀਆਂ। ਤਾਂ ਕੋਈ ਮੁਲਾਜ਼ਮਾਂ ਦੀ ਮੰਗ ਪੂਰੀ ਹੋਈ ਅਜੇ ਤੱਕ? ਵੇਖੋ ਜੀ ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਣਾ ਸੀ ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਣਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾਗਾ। ਜਿਹੜੇ ਮੁਲਾਜ਼ਮ ਕੀਤੇ ਆ ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਉਹ ਸਿਰਫ ਤੋਂ ਸਿਰਫ 58 ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ ਕੋ ਪਤਾ ਨਹੀਂ ਕੋ ਕੁਝ ਨਹੀਂ ਆ ਸਿਰਫ 58 ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾਂ ਕੋ ਪੈਨਸ਼ਨਾਂ ਤੇ ਆਪਣੇ ਘਰ ਜਾਓ ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਆ ਮੰਗਾ ਸਾ ਸਾਡੀ ਪੁਰਾਣੀ ਨਹੀਂ ਨੇ ਜਿਉਂਦੇ ਪ੍ਰਤੀਆਂ 14 ਸਾਲ ਹੋ ਗਏ ਸਰ ਤੇ ਸਰਵਿਸ ਰੂਲੀ ਲੱਗੂ ਏ ਤੇ ਅਸੀਂ ਚਾਹੁੰਦੇ ਆ ਕਿ ਸਾਤੇ ਸਰਵਿਸ ਲੱਗੇ ਬਣੇ ਉਹ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ ਜਿਹੜੇ ਕਾਫੀ ਸਾਥ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ ਤੇ ਨੇ ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਜਿਹੜੇ ਆਊਟਸੋਰਸਟੇ ਨੇ ਉਹਨਾਂ ਨੂੰ ਕੰਟਰੈਕਟ ਕੀਤਾ ਜਾਵੇ ਇਹੋ ਸਾਡੀਆਂ ਜਿਹੜੀਆਂ ਬੇਸੀ ਤਿੰਨ ਮੰਗਾਂ ਸੀਗੀਆਂ ਚੌਥੀ ਮੰਗ ਚ ਸਾਡੀ ਜਿਹੜੇ ਬੱਸਾਂ ਨੇ ਉਹ 10000 ਰੁਪਏ ਆ ਜਾਣ ਕਿਉਂਕਿ ਬੱਸਾਂ ਦੇ ਘਾਟ ਹੋਰ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ ਪਰ ਐ ਸਰਕਾਰ ਤੋਂ ਸਾਨੂੰ ਬਹੁਤ ਮਿਲਦਾ ਸੀ ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾ ਸਿਲਦੇ ਸੀਗੀ ਮੁਲਾਜ਼ਮਾ ਨਹੀਂ ਵਧਾਈ ਸੀ ਇਹਨੂੰ ਪਰ ਜੇ ਆ ਕੇ ਤੁਸੀਂ ਜਾ ਕੇ ਵੇਖ ਲੋ ਜਗ੍ਹਾ ਜਗ੍ਹਾ ਤੇ ਧਰਨੇ ਲੱਗੇ ਆ ਹਰ ਜਗ੍ਹਾ ਤੇ ਕੋ ਜਿਹੜੇ ਪਾਲਸੀ ਲੈ ਕੇ ਆਏ ਨੇ ਉਸ ਪਾਲਸੀ ਦਾ ਸਿਰਫ 58 ਸਾਲ ਦੀ ਨੌਕਰੀ ਜਿਹੜੀ ਆ ਉਹ ਇਹ ਕਹਿ ਰਹੇ ਕਿ 58 ਸਾਲ ਦੀ ਨੌਕਰੀ ਕਰ ਸਕਦੇ ਜੀ ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ ਕੋਈ ਸਰਵਿਸ ਰੂਨ ਨਹੀਂ ਲੱਗੂਗਾ ਤੁਹਾਡੇ ਉੱਤੇ ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ ਜਦੋਂ ਡਰਾਈਵਰ ਦੀ ਤਨਖਾਹ 30000 ਹੋ ਜਾਏਗੀ ਫਿਰ ਉਹ ਜਿਹੜਾ ਇੰਕ੍ਰੀਮੈਂਟ ਆ ਸਾਡਾ ਉਹ 3% ਹੋ ਜਾਏਗਾ ਤੇ ਜਦੋਂ ਕੰਕ੍ਰੀਟ ਤਨਖਾਹ 25000 ਹੋਗੀ ਤੇ 3% ਇੰਕ੍ਰੀਮੈਂਟ ਉਹ ਜਿਹੜਾ ਸਾਨੂੰ ਹੁਣ ਸਾਲ ਦਾ 5% ਮਿਲ ਰਿਹਾ ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਬਰੁਚ ਅਸੀਂ ਬੈਠੇ ਆ ਤੇ ਬਾਕੀ ਹੈਗੇ ਸਾ ਜਿਹੜਾ ਅਸੀਂ ਲੈਟਰ ਭਰ ਦਿੱਤਾ ਉਹਤੇ ਇਹਨਾਂ ਵਿਚਾਰ ਹੀ ਨਹੀਂ ਕੀਤੀ ਹੈਗੀ ਇਸ ਕਰਕੇ 58 ਸਾਲੋਂ ਕਿਰਪਾ ਕਰਕੇ ਕਰਨਾ ਜਦੋਂ ਸਭ ਤੇ ਸਾਨੂੰ ਸਰੂਲੀ ਲੱਗੂਣੀ ਹੈਗੀ ਤੇ ਮੰਗਾ ਸੇ ਮੋਹ ਨੇ ਜੋ ਪਿਛਲੇ 14-15 ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ